ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ ਜੀ, ਦੋ ਤੁਹਾਨੂੰ ਜਾਨਵਰ ਦਿਖਾ ਦੇਂਗੇ। ਇੱਕ ਸੂਈ ਸਵਾਈ ਝੋਟੀ ਹੈਗੀ, ਕਿਹੜਾ ਸੂਆ ਬਾਈ ਤੋਂ ਪੁੱਛਾਂਗੇ, ਚੰਗੇ ਦੁੱਧ ਵਾਲੀ, ਤੇ ਇੱਕ ਤੁਹਾਨੂੰ ਹੁਣੇ ਸੂਈ ਵੀ ਬੈੜ ਦਿਖਾ ਦਾਂਗੇ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਹੈ 97796 ਜੀ 21161 ਜੀ।
ਪਿੰਡ ਜੀ?
ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਤੇ ਨੇੜੇ ਤੇੜੇ ਕਿਹੜੇ ਪਿੰਡ ਰਹਿ ਗਏ ਜਿਹੜੇ ਆਇਆ
ਹਾਂਜੀ ਹਾਂ, ਤਹਿਸੀਲ ਤਪਾ ਪੈਂਦੀ ਹੈ ਜੀ। ਆਪਾਂ ਨੇੜੇ ਆਪਾਂ ਨੂੰ ਜੀ ਹੰਡਾਇਆ ਗੁਰਦੁਆਰਾ ਅੰਡੀਸਰ ਸਾਹਿਬ ਆਪਾਂ ਤੋਂ 2.5 ਕਿਲੋਮੀਟਰ ਤੇ ਹੈ ਜੀ।
ਮੇਨ?
ਹਾਂਜੀ ਹਾਂ।
ਓਕੇ, ਤੇ ਦੋ ਨਾਗ ਦਿਖਾਉਣੇ ਵੀਰੇ ਅੱਜ
ਅੱਜ ਆਪਾਂ ਇੱਕ ਤਾਜੀ ਸੂਈ ਤਾਂ 20 ਕੁ ਮਿੰਟ ਹੋਇਆ ਜੀ ਵੈੜ ਨੂੰ ਤੇ ਇੱਕ ਝੋਟੀ ਦਿਖਾਵਾਂਗੇ ਜੀ ਪਲੂਣ, ਚਾਰ ਦੰਦ ਜੀ।
ਬੈੜ ਨੂੰ। ਅੱਛਾ, ਪਲੂਣ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖੀ ਜਾਂਦੇ ਵੀਰੇ, ਕੀ ਦੇਤਾ ਇਹਨੇ?
ਹਾਂਜੀ, ਇਹ ਵੀਰੇ ਆਪ ਵੀ ਜਰਸੀ ਦੇ ਅੰਗ 'ਚ ਆ ਤੇ ਜਰਸੀ ਦੀ ਵੱਛੀ ਦਿੱਤੀ ਇਹਨੇ 20 ਕੁ ਮਿੰਟ ਪਹਿਲਾਂ ਤੇ ਬਹੁਤ ਸੋਹਣਾ ਨਗੀਨਾ ਦਿੱਤਾ ਜੀ।
ਓਕੇ, ਇਹ ਬਦਾਮੀ ਰੰਗ ਦੀ ਦਿੱਤੀ ਹੈ ਹਨਾ, ਤੇ ਆਪ ਆ ਗਈ ਜਰਸੀ ਦੇ ਅੰਗ ਦੇ ਵਿੱਚ।
ਹਾਂਜੀ ਹਾਂ, ਗੋਲਡਨ ਕਲਰ ਦੇ ਵਿੱਚ ਬਣੂ ਜੀ।
ਤੇ ਸੂਆ ਕਿਹੜਾ ਵੀਰੇ?
ਸੂਆ ਵੀਰੇ ਰੀਜਨਲ ਦੂਜਾ, ਚਾਰ ਦੰਦ ਦਾ, ਜਿਹੜਾ ਮਰਜ਼ੀ ਦੰਦੀ ਪੱਟ ਕੇ ਲੈ ਜੇ ਵੀਰੇ।
ਕਨਫਰਮ?
ਕਨਫਰਮ ਚਾਰ ਦੰਦ ਦਾ ਵੀਰੇ, ਆਪਣੀ ਕਹਿਣ ਦੀ ਗੱਲ ਨਹੀਂ ਹੋਣੀ।
ਓਕੇ, ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਲੇਵਾ ਵੀਰੇ ਐਂ ਲੱਗਦਾ ਵੀ ਜਿਵੇਂ 2-3 ਦਿਨਾਂ ਦੀ ਛੱਡੀ ਵੀ ਹੁੰਦੀ ਆ ਹਨਾ, ਤੇ ਸੂਈ ਹੁਣੇ ਆ ਤਾਂ ਇੰਨਾ
ਬਿਲਕੁਲ ਵੀਰੇ, ਬਿਲਕੁਲ ਵੀਰੇ, ਬਹੁਤ ਸੋਹਣਾ ਆਰਡਰ ਤਿਆਰ ਕਰਿਆ ਹੈਗਾ ਤੇ ਥਣ ਵੀ ਬੜਾ ਹੱਥੀਂ ਚਵਾਈ ਵਾਲਾ ਥਣ।
ਤੇ ਅੱਧਾ ਅੱਧਾ ਫੁੱਟ ਇਹਨੂੰ ਕਹਿੰਦੇ ਆ, ਬਾਹਰ ਕੱਢ ਕੇ ਮਾਰਿਆ ਹਨਾ ਲੇਵਾ। ਕਹਿਣ ਨੂੰ ਤਾਂ ਆਪਾਂ ਉਹੀ ਕਹੀ ਚੱਲ ਗਏ, ਭਾਵਾਂ ਦੀ ਪੈਰ ਧਰ ਕੇ ਉੱਤੇ ਚੜ ਜਾਓ, ਇੰਨਾ ਪਿਆਰਾ ਲੇਵਾ ਇਹਨੇ ਤਿਆਰ ਕੀਤਾ। ਤੇ ਬੌਲਾ ਬੂਲਾ ਫਿਰ ਕੱਢਿਆ ਕੁਛ?
ਨਹੀਂ ਨਹੀਂ ਵੀਰੇ, ਹਜੇ ਤਾਂ 20 ਕੁ ਮਿੰਟ ਹੀ ਹੋਇਆ, ਐਵੇਂ ਆਪਾਂ ਕਹਿ ਦਈਏ ਤੈਨੂੰ ਵੀ 4 ਕਿਲੋ ਕੱਢਤਾ, ਉਹਦਾ ਕੋਈ ਫਾਇਦਾ ਨਹੀਂ ਗੱਲ ਦਾ।
ਧਾਰਾਂ ਧੂਰਾਂ ਕਰੀਆਂ ਚੈੱਕ?
ਆਪਾਂ ਹਜੇ ਇਕੱਲੇ ਥਣ ਹੀ ਭੰਨੇ ਨੇ, ਆਹ ਵੀਡੀਓ ਤੇਰੇ ਖੜੇ ਖੜੀ ਭੰਨੇ ਆ ਬਸ।
ਓਕੇ, ਥਣ ਠੀਕ ਆ। ਓਕੇ ਓਕੇ ਓਕੇ, ਆਹ ਦੇਖੋ ਜੀ, ਤੇ ਪਿਆਰੀ ਬੜੀ ਆ ਹਨਾ,
ਹਾਂ, ਫੇਸ ਫੂਸ ਵੀ ਦਿਖਾ ਦੇ ਹੈ ਨੇੜੋਂ ਕੈਮਰਾ ਲਾ ਕੇ ਦੇਖ, ਕਿੰਨਾ ਨਿੱਕਾ ਜੀ ਫੇਸ ਆ ਤੇ ਸਰੀਰ ਦੀ ਇੰਨਾ ਕੁ ਸਰੀ ਆ, ਲੱਤਾਂ ਲੁੱਤਾਂ ਦੀ ਇੰਨੀ ਸਿੱਧੀ ਆ, ਪੂਰੀ ਫੁੱਲ ਸਟਰੋਂਗ ਆ।
ਆ ਸਟਰੋਂਗ ਸਟਰੋਂਗ ਜਮਾ ਜਮਾ। ਤੇ ਬਾਕੀ ਦੀ ਵੀਰੇ ਜਿਹੜੇ ਥਣ ਲੱਗਿਆ, ਥਣ ਵੀ ਪੀੜ੍ਹੀ ਤੇ ਪਾਵੇ ਵਾਂਗੂ ਲੱਗਿਆ ਹਨਾ।
ਥਣ ਐਨ ਹੱਥੀ ਚਵਾਈ ਵਾਲੇ ਵੀਰੇ।
ਤੇ ਜੇ ਇਹਨਾਂ ਨੇ ਸੈੱਟ ਦੇਣੀ ਹੈ ਜੀ ਘੰਟੇ 20 ਮਿੰਟ।
ਬਸ ਜੇਰ ਤਾਂ ਇਹਦੀ ਜਵਾਨੀ ਵਾਲੀ ਆ ਵੀਰੇ, ਆਪਾਂ ਵੀਡੀਓ ਬਣਾ ਲਾਂਗੇ ਬਾਕੀ ਤੇ ਅੱਧੇ ਪੌਣੇ ਘੰਟੇ ਚ ਪੈ ਜੂ, ਕੋਈ ਗੱਲ।
ਓਕੇ ਜੀ। ਬਾਕੀ ਸਾਮੀ ਪਲੀ ਵੀ, ਕੱਦ ਕਾਠ ਵੀ ਪੂਰਾ, ਪੰਜਾਬ ਵਾਲੀ ਜਰਸੀਆਂ ਚ ਆ ਗਈ।
ਹਾਂ, ਮਗਰ ਬੱਚਾ ਬਹੁਤ ਚੰਗਾ ਦਿੱਤਾ ਵੀਰੇ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਪਲੂਨ ਨੇ ਖੀਰੀ ਸੂਈ ਸੀ, 20 ਕਿਲੋ ਤੋਂ ਬਾਹਰ ਦੁੱਧ ਦਿੱਤਾ ਵੀਰੇ। ਹੁਣ ਚੌਕੇ ਚਾਹੇ ਕੋਈ ਦੋਂਦੀ ਮੰਨ ਲੇ ਚਾਹੇ ਚੌਕੀ ਮੰਨ ਲੇ, ਪਰ ਚੌਕ ਦੇ ਦੰਦ ਚੱਕ ਲਏ ਨੇ।
ਚਾਰ ਚੰਨ ਲੱਗ ਗਏ। ਹੁਣ ਤਾਂ ਚਾਰ ਚੰਨ ਲੱਗ ਗਏ ਨਾਲ ਵੱਛੀ।
ਹੁਣ ਬੱਚੀ ਵੀ ਆਪ ਹੀ ਬੱਚੀ ਆ,
ਓਕੇ ਜੀ, ਲੈ ਚਲੋ। ਚੰਗੀ ਬਰੀਡ ਤੁਹਾਡੇ ਘਰੇ ਇਹਨੇ ਤਿਆਰ ਕਰ ਦੇਣੀ ਹੈ ਜਾ ਕੇ, ਕਿਉਂਕਿ
20 ਕਿਲੋ ਦੁੱਧ ਖਰਾ ਦੇ ਦੂਗੀ, ਵੱਧ ਅਗਲੀ ਦੀ ਸੇਵਾ।
ਇੱਕ ਨਹੀਂ ਤੁਸੀਂ ਦੋ ਲੈ ਕੇ ਜਾਓਗੇ ਅੱਜ, ਇੱਕ ਤੁਹਾਨੂੰ ਨਾਲ ਫ੍ਰੀ ਦੇਣੀ ਆ ਬਾਈ ਨੇ। ਤੇ ਕਰਮਾਂ ਦੀ ਗੱਲ ਹੁੰਦੀ ਆ, ਬੱਚਾ ਬੱਛੀ, ਤੇ ਪਰ ਜੇ ਬੱਛੀ ਦੇ ਦੇ ਚਾਰ ਚੰਨ ਲੱਗ ਜਾਂਦੇ ਆ ਜੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਬੱਛੀ ਦੀ, ਥਣ ਲੇਵਾ ਨੇੜੇ ਤੋਂ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਆਹ ਦੇਖੋ।
ਨੰਬਰ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਤੇ ਦੇਖੋ ਆਪਾਂ ਹਜੇ ਥਣ ਭੰਨ ਕੀ ਹੁਣੀ ਬੈਠੇ ਆ ਹਜੇ।
ਓਕੇ ਜੀ, ਓਕੇ।
ਐਨ ਕੋਈ
ਮੂਹਰਲਿਆਂ ਚ ਮਾਰਦੇ ਵੀਰੇ ਦੋ ਦੋ ਧਾਰਾਂ ਬਸ।
ਕੋਈ ਲੱਤ ਸੜਦਾ ਐਨ ਸੂਕੀ ਹਟੀ ਆ ਬਈ, ਐਨ ਠੰਡੀ ਸੀਲ ਬਰਫ ਵਰਗੀ ਆ।
ਓਕੇ ਓਕੇ, ਤੇ ਕੀ ਪ੍ਰਾਈਜ਼ ਆ ਗਿਆ ਫਿਰ ਇਹਦਾ?
ਹਾਂ, ਪ੍ਰਾਈਜ਼ ਵੀਰੇ ਇਹ ਬਸ ਐ ਮੰਨ ਲਾ ਵੀ 88,000 ਰੁਪਏ ਦੀ ਦੇ ਦਾਂਗੇ ਆਪਾਂ, ਮੁੱਲ ਕੋਈ 90 ਕਰਾ ਲੇ 95 ਕਰਾ ਲੇ।
ਦੁੱਧ ਫਿਰ ਐਤਕੀ ਕਿੰਨਾ ਦੇ ਦੂਗੀ?
ਦੁੱਧ ਵੀਰੇ 20 ਕਿਲੋ ਦਾ ਖਰਾ ਦੇਊਗੀ, ਵੱਧ ਅਗਲੇ ਦੀ ਸੇਵਾ ਜੀ।
ਓਕੇ ਜੀ।
ਹਾਂ,
ਬਾਕੀ ਦਾ ਇਹਨੇ ਦਿੱਤਾ ਦੇਣਾ ਕਿਹਨੇ, ਫੇਸ ਦੇਖੋ ਤੇ ਬੱਚੀ ਦੇ
ਰੀਜਨਲ ਚਾਰ ਦੰਦ ਆ ਵੀਰੇ, ਕਹਿਣ ਦੀ ਗੱਲ ਨਹੀਂ, ਕਿਹੜਾ ਮਰਜ਼ੀ ਪੱਟ ਕੇ ਲੈ।
ਓਕੇ, 88,000 ਚੋਂ ਮਾਨਤਾਨ ਹੋ ਜਾਊਗਾ ਫਿਰ?
ਹਾਂ, ਬਸ 88 ਜੋ ਛੋਟ ਛੱਪੀ ਹੋਊ ਵੀਰੇ, ਮੁੱਲ ਕਰਾਉਣ ਨੂੰ ਹੋਵੇ 90 ਕਰਾ ਲੇ 95 ਕਰਾ ਲੇ।
ਹਾਂ ਵੀਰੇ, ਜਿਹੜੀ ਹੁਣ ਆਪਾਂ ਦੂਜੇ ਨੰਬਰ ਤੇ ਝੋਟੀ ਦੇਖੀ ਜਾਂਦੇ ਸੂਈ ਸਵਾਈ, ਇਹ ਕਦੋਂ ਸੂਈ ਹੈ ਜੀ?
ਵੀਰੇ ਝੋਟੀ ਆਪਾਂ ਹਰਿਆਣੇ ਦੇ ਬੰਦਿਆਂ ਤੋਂ ਲਈ ਆ, ਤੇ ਉਹ ਤਾਂ ਵੈਸੇ ਆਪਾਂ ਮਹੀਆਂ ਦਾ ਕੰਮ ਘੱਟ ਕਰਦੇ ਆ, ਪਰ ਹੁਣ ਗਰਮੀ ਦੇ ਕਾਰਨ ਲਵਾਂਗੇ।
ਓਕੇ ਜੀ। ਚੰਗੀ ਲੱਗੀ ਆਪਾਂ ਨੂੰ।
ਹਾਂ, ਆਪਾਂ ਨੂੰ ਮਨ ਨੂੰ ਲੱਗੀ, ਕੱਦ ਕਾਠ ਦੀ ਚੰਗੀ ਲੱਗੀ ਤਾਂ ਲਈ।
ਕਿਹੜਾ ਸੂਆ ਵੀਰੇ?
ਤੇ ਇਹ ਸੂਆ ਪਲੂਣ ਸੂਈ ਆ ਵੀਰੇ, ਮੂੰਹੋਂ ਚਾਰ ਦੰਦ ਆ ਇਹ ਵੀ, ਮਗਰ ਕੱਟੀ ਦਿੱਤੀ ਆ ਵੀਰੇ।
ਮੂੰਹੋਂ ਤੇ ਮਗਰ ਫਿਰ ਕੱਟੀ ਵੀ ਚੰਗੀ ਦੇਤੀ ਆ।
ਆਹ ਇਹਦਾ ਟੋਕਨ ਪਿਆ ਹੋਇਆ, ਆਪਾਂ ਕਹਿਣ ਦੀ ਗੱਲ ਨਹੀਂ, ਕਿਹੜਾ ਮਰਜ਼ੀ ਸਕੈਨ ਕਰਕੇ ਲੈ ਜੇ ਵੀ ਹਰਿਆਣੇ ਦੀ ਹੈਗੀ।
ਤੇ ਕੱਦ ਕਾਠ ਪਰਲੇ ਪੈਸੇ ਚੱਲਿਓ ਮਾੜਾ ਜਿਹਾ।
ਕੱਦ ਕਾਠ ਦੀ ਮੇਰੀ ਠੋਡੀ ਤੱਕ ਆਉਂਦੀ ਆ ਵੀਰੇ,
ਓਕੇ ਜੀ, ਆਹ ਦੇਖੋ
ਬਹੁਤ ਘੱਟ ਮਹੀਆਂ ਆਉਂਦੀਆਂ ਨੇ ਇੱਥੇ ਵੀਰੇ।
ਕਿੰਨੇ ਦਿਨਾਂ ਦਾ ਸੂਆ ਇਹਦਾ ਹੁਣ?
ਕੱਲ ਦੀ ਤਾਜ਼ੀ ਸੂਈ ਆ, ਕੱਲ ਆਪਾਂ ਇਹ ਸ਼ਾਮ ਨੂੰ ਜਮਾ ਬਿਲਕੁਲ ਬੋਲੇ ਤੋਂ ਖਾਲੀ ਕਰਤੀ ਸੀ ਪਲੂਣ ਕਰਕੇ ਵੀਰੇ।
ਓਕੇ ਜੀ। ਕਿੰਨਾ ਹੁਣ ਬੋਲਾ ਨਿਮੇੜਦੀ ਆ ਇਹ?
ਹੁਣ ਮੇਰੇ ਹਿਸਾਬ ਨਾਲ ਇਹ 10 ਕਿਲੋ ਬੋਲੇ ਤੋਂ ਸਟਾਰਟ ਹੋ ਰਹੀ ਹੈ।
ਤੇ ਕਦੋਂ ਸੂਈ ਆ?
ਇਹ ਕੱਲ ਸਵੇਰ ਦੀ ਸੂਈ ਹੈ, ਇਹਨੂੰ 3 ਚਵਾਈਆਂ ਹੋ ਗਈਆਂ।
ਓਕੇ ਓਕੇ। ਕਿੰਨਾ ਦੁੱਧ ਦੇ ਦੂਗੀ ਫਿਰ ਇਹ?
ਦੁੱਧ ਵੀਰੇ ਪਲੂਣ ਕੱਟੀ ਦਾ 14 ਸੇਰ ਦੁੱਧ ਦੇਣ ਦਾ ਹੱਕ ਆ।
ਬਾਕੀ ਦੇ ਕਹਿਣ ਦੀ ਗੱਲ ਨਹੀਂ, ਨਾੜੂਆ ਗਿੱਲਾ ਨਾਲ ਆ ਜੀ। ਆਹ ਦੇਖੋ ਕੁਆਲਿਟੀ।
ਬਾਕੀ ਵੀਰੇ ਥਣ ਥਨੌਟ ਇੰਨਾ ਚੰਗਾ ਲੱਗਿਆ, ਤੁਹਾਨੂੰ ਵੀ ਪਤਾ ਵੀ 20 ਦਿਨਾਂ ਦੀ ਜਿੱਦੇ ਸੂਈ ਹੋ ਗਈ ਪਲੂਣ ਕੱਟੀ, ਇਹਨੇ ਨਾਣਾ ਨੂਣਾ ਠਾ ਲੈਣੀ, ਹਜੇ ਹੁਣੀ ਸਟਾਰਟ ਕਰੀਆਂ ਲੇਵੇ ਤੋਂ ਨਾਣਾ ਠਾਉਣੀਆਂ।
ਆਹ ਦੇਖੋ। ਆਹ ਦੇਖੋ ਜੀ, ਤੇ ਮਗਰ ਵੀ ਕੱਟੀ।
ਮਗਰ ਵੀ ਕੱਟੀ ਆ,
ਛੱਡੋ ਫਿਰ ਬੱਚਾ, ਪਹਿਲਾਂ ਧਾਰਾਂ ਚੈੱਕ ਕਰਾ ਦਈਏ।
ਤੇ ਇੰਨੀ ਪੋਲੀ ਜਿਹੜੀ ਇੰਨੀ ਚਾਹੇ ਮੋੜ ਕੇ ਜੇਬ ਚ ਪਾਲਾ ਪੂਸ ਪਾ ਦੂੰ।
ਤੇ ਬਾਕੀ ਦਾ ਪਿੱਠ ਪੁੜੇ ਦੀ ਕੱਦ ਨਹੀਂ ਕਮੀ।
ਕੱਦ ਦੀ ਕਮੀ ਨਹੀਂ ਵੀਰੇ ਕਿਸੇ, ਥਣ ਥੋਣਾ ਇੰਨਾ ਚੰਗਾ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਇੰਨਾ ਮੁੱਠੀ ਵਾਲਾ ਥਣ ਲੱਗਿਆ
ਓਕੇ ਜੀ, ਮਾਰੋ ਫਿਰ ਧਾਰਾਂ। ਆਹ ਦੇਖੋ ਵੀਰੋ, ਬੱਚਾ ਆਪਾਂ ਬੰਨਤਾ ਗਾ, ਠੀਕ ਆ ਜੀ।
ਆ। ਬੱਚਾ ਚੱਟਦੀ ਚੁੱਟਦੀ ਦਿਖਾ ਦੇ ਕੱਲੀ,
ਉਹ ਤਾਂ ਇੱਕੋ ਜੀ ਗੱਲ ਆ ਵੀਰੇ, ਕੋਈ ਗੱਲ ਨਹੀਂ ਹੈਗੀ ਜਮਾ ਇਹੋ ਜਿਹੀ ਤਾਂ। ਆਪਾਂ ਆਫ ਕੈਮਰਾ ਦੇਖੀ ਗਏ ਆ, ਚੱਟੀ ਗਈ ਆ ਇਹ, ਉਹੋ ਜਿਹੀ ਨਹੀਂ ਕੋਈ ਚੱਕਰ ਹੈਗਾ, ਉਹ ਆਪਣੀ ਗਾਰੰਟੀ ਆ। ਆਹ ਦੇਖੋ ਜੀ,
ਇੱਕ ਡੰਗ ਵੀ ਔਲ ਨਹੀਂ ਕਰੀ, ਇੱਕ ਡੰਗ ਵੀ।
ਤੇ ਬਾਕੀ ਥਣ ਥੁਣ ਬੜਾ ਚੰਗਾ ਕੱਢਿਆ ਹਨਾ।
ਥਣ ਦਿਖਾ ਦੇ ਕਿੰਨਾ ਕਰੰਟ ਵਾਲਾ ਮਾਰਿਆ
ਤੇ ਬਾਕੀ ਦਾ ਗਾੜੀ 'ਚ ਕਿੰਨਾ ਕੁ ਦੁੱਧ ਹੋਊ ਇਹਦੇ?
ਵੀਰੇ। ਗਾੜੀ ਹੁਣ 1.5 ਕਿਲੋ ਤੋਂ ਉੱਪਰ ਦੀ ਹੋਊ ਨਾਲੇ ਹਾਂ, ਨਾਲੇ ਕੱਲ ਦੀ ਸੂਈ ਆ ਹਜੇ।
2.5 ਤੱਕਰ ਲੈ ਜਾਣੀਆਂ ਨੇ ਹਨਾ। ਤੇ ਥਣ ਦੇਖੋ ਚਾਰੇ, ਆਹ ਦੇਖੋ ਜੀ, ਸਾਫ ਸੁਥਰਾ ਚੋਣ। ਮੈਂ ਕਹਿੰਦਾ 3 ਮਿੰਟ ਆਈ ਚਵਾਈ ਆ ਜੀ ਹਨਾ।
ਪਹਿਲਾਂ ਨਾ ਕੱਟੀਆਂ ਵਾਲਾ ਤਾਂ ਚੋਣ ਹੀ ਨਹੀਂ ਲੱਗਿਆ, ਐਂ ਲੱਗਦਾ ਜਿਵੇਂ ਦੂਜਾ ਤੀਜਾ ਸੂਆ ਮੈਂ ਇਹਨੂੰ ਚੋਣ ਹੁੰਦਾ ਆ
ਵੀਰੇ ਜਿਵੇਂ ਹੁਣ ਇਹ ਚਾਰ ਦੰਦ ਆ ਹਨਾ, ਪਹਿਲੇ ਸੂਏ ਮੱਝ ਬਹੁਤ ਵੱਡੀ ਬਣੂ ਤੇ ਪਹਿਲੇ ਸੂਏ ਵੀ ਬਹੁਤ ਵੱਡਾ ਕੱਦ ਕਾਠ ਹੈ ਇਹਦਾ।
ਵੀਰੇ। ਐਡਾ ਕੱਦ ਪਹਿਲਾਂ ਕੱਟੀ ਦਾ ਬਹੁਤ ਘੱਟ ਦੇਖਣ ਨੂੰ ਮਿਲਦਾ। ਹੁਣ ਤਾਂ ਚੱਲ ਦੁਨੀਆ ਗੋਲਾ ਸਾਰਾ ਕੁਝ ਹੀ ਮਿਲੀ ਜਾਂਦਾ ਆਪਾਂ ਨੂੰ, ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਕੋਲ ਵੀ ਹੈ ਇਕੱਲੇ ਕੋਲੇ।
ਤੇ ਵੈਰਾਈਟੀ ਪੂਰੀ ਚੰਗੀ ਆ।
ਹਾਂ, ਪਰ ਪੂਰੀ ਫੁੱਲ ਚੰਗੀ ਆ ਵੀਰੇ।
ਆਹ ਦੇਖੋ ਜੀ, ਧਾਰਾਂ ਧੂਰਾਂ ਦੀ ਤਾਂ ਕਿਉਂਕਿ ਵਪਾਰੀ ਵੀਰ ਲਿਆਉਂਦਾ ਪਾਸ ਕਰਕੇ, ਕੋਈ ਇਹੋ ਜਿਹੀ ਗੱਲ ਨਹੀਂ।
ਜਮਾਂ ਐਨ ਇੱਕ ਨੰਬਰ ਆ ਬਈ ਯਾਰ।
ਚਲੋ ਬਸ ਜੀ, ਓਕੇ। ਦੋ ਦੋ ਧਾਰਾਂ ਥੱਲੇ ਮਾਰਦੇ, ਪਤਾ ਜਿਹਾ ਲੱਗ ਜੇ। ਆਹ ਦੇਖੋ, ਦੂਜਿਆਂ 'ਚ ਮਾਰਦੇ ਬਾਹਰ।
ਐਨ ਮੈਟ 'ਚ ਗਲੀਆਂ ਜੀ ਨਾ ਕਰਦੇ।
ਉਹੀ ਗੱਲ ਹੈ ਜੀ, ਉਹੀ ਗੱਲ ਹੈ ਜੀ। ਬਸ ਵੀਰੇ, ਓਕੇ। ਲਿਆਓ ਇਹਦਾ ਤੋਰਾ ਕਰਾਈਏ ਚੈੱਕ ਆਪਾਂ, ਤੇ ਬਣੇ ਰਹਿਣ ਤਾਂ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊ ਜੀ। ਤੇ ਕਾਗਜ਼ੀ ਨਿੰਬੂ ਹੀ ਆ ਉੱਤੋਂ ਤਾਂ, ਹਨਾ?
ਜਮਾ ਐਨ ਪੂਛ ਇੰਨੀ ਬਰੀਕ ਹੈ, ਜਾਏ ਮੋੜ ਕੇ ਗੀਜੇ ਚ ਪਾ ਲੇ ਬੰਦਾ ਯਾਰ।
ਓਕੇ ਜੀ, ਬਹੁਤ ਬਰੀਕ ਆ। ਤੇ ਬਾਕੀ ਤਾਂ ਕੱਟੀ ਵੀ ਉਹੋ ਜੀ ਬਣਨਾ ਜਿਹੋ ਜੀ ਮਾਂ ਗੀ।
ਫੁੱਲ ਸਾਈਜ਼ ਵਾਲੀ ਕੱਟੀ ਨੂੰ ਜਮਾ ਐਨ ਗਿੱਲੇ ਨਾੜੂਏ ਜਿਵੇਂ ਕੱਲ ਦੀ ਸੂਈ।
ਓਕੇ ਜੀ, ਆਹ ਦੇਖੋ ਤੋਰਾ ਤਾਰਾ ਤੁਹਾਨੂੰ ਪਸਮਾ ਚ ਆਈ ਵੀ ਝੋਟੀ ਤੁਹਾਡੇ ਸਾਹਮਣੇ, ਹੁਣ ਤੋਰਾ ਕਰਾਵਾਂਗੇ ਚੈੱਕ। ਆਹ ਦੇਖੋ ਜੀ। ਬਾਕੀ ਤਾਂ ਜੋਸ਼ ਵਾਲਾ ਹਵਾਨਾ ਹਨਾ, ਇੱਟ ਵਰਗਾ ਠੋਸ।
ਫਿਟਿੰਗ ਵਾਲਾ ਲੇਵਾ ਰੱਖੂ, 10 ਸੂਏ ਚੋਲੇ ਨੇ, ਮੈਂ ਕੀ ਬਾਨਾ ਝੋਟੂ ਹੀ ਰਹਿਣਾ।
ਓਕੇ ਜੀ। ਤੇ ਬਾਕੀ ਆਹ ਸਿੰਗ ਸੁੰਗ ਉਦੋਂ ਦੂਜੇ ਸੂਏ ਨੂੰ ਮੋੜ ਕੇ ਨਾਲ ਲੈ ਜਾਓ, ਸੱਲਾ ਹੀ ਬਣ ਜਾਣਾ ਇਹਨੇ, ਹਨਾ?
ਬਿਲਕੁਲ, ਬਿਲਕੁਲ, ਬਿਲਕੁਲ।
ਆਹ ਦੇਖੋ ਜੀ, ਮੋੜ ਲਿਓ ਜੀ।
ਐਨ ਥੱਲ ਥੱਲ ਕਰਦੀ ਫਿਰਦੀ ਆ ਯਾਰ, ਇੰਨਾ ਵਜਨ ਵਜੂਦ ਬਹੁਤ ਘੱਟ ਮਿਲਦਾ ਵੀਰੇ।
ਤੇ ਫਿਰ ਰੇਟ ਤਾਂ ਜਾਇਜ਼ ਹੀ ਹੋਊ।
ਰੇਟ ਤਾਂ ਆਪਾਂ ਜਾਇਜ਼ ਹੀ ਮੰਗਣਾ।
ਹਰਿਆਣੇ ਵਾਲਾ ਤਾਂ ਨਹੀਂ ਹੋਣਾ?
ਨਾ ਨਾ।
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਆ ਜਾਓ ਵੀਰੇ, ਕੀ ਪ੍ਰਾਈਜ਼ ਆ ਫਿਰ ਇਹਦਾ, ਕਿੰਨੇ ਪੈਸੇ ਆ?
ਪ੍ਰਾਈਜ਼ ਵੀਰੇ ਆਪਾਂ ਬਸ ਜਿਹੜਾ ਲੈਣ ਦੇਣ ਵਾਲਾ ਭਾਅ ਆ, ਬਸ 1.5 ਲੱਖ ਰੁਪਏ ਦੀ ਆਪਾਂ ਕੱਟੀ ਦੇ ਦਾਂਗੇ ਯਾਰ।
ਉਵੇਂ ਨਹੀਂ, ਆਮ ਜੀ ਨਹੀਂ ਹੈਗੀ ਇਹ।
ਆਮ ਦਾ ਨਹੀਂ ਮੰਗਿਆ ਆਪਾਂ, ਡੇਢ ਹੈਗਾ ਵੀ ਆਪਾਂ ਲੱਖ ਵਾਲੀ ਦਾ ਡੇਢ ਮੰਗ ਲਿਆ।
ਤੇ ਵੈਸੇ ਤਾਂ ਉਹੀ ਹੁਣ ਚੱਲੀ ਜਾਂਦੀਆਂ ਲੱਖ ਲੱਖ ਨੂੰ, ਡੇਢ ਡੇਢ ਨੂੰ।
ਹਾਂ ਹਾਂ ਹਾਂ, ਪਰ ਜਿਹੜੀ ਜੇ ਓਟ ਦੀ ਆਪਾਂ ਜਿਹੜੇ ਆਪਾਂ ਨੂੰ ਤਾਂ ਬਿੱਲਾਂ ਪਕੌੜੀਆਂ ਵਾਲੇ ਬਣ ਜਾਣ ਵਾਧੂ ਆ।
ਓਕੇ ਜੀ। ਤੇ ਬਾਕੀ ਦਾ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ ਬੈੜ, ਚੰਗੀ ਹੈ ਜੀ।
ਨਹੀਂ, 180 85 ਮੰਗ ਲਈਏ ਤਾਂ ਵੀ ਓਟ ਦੀ ਆ ਕੱਟੀ, ਕੋਈ ਇਹੋ ਜੀ ਗੱਲ।
10 ਕਿਲੋ ਬੋਲਾ ਹੁਣ?
ਵੀਰੇ 10 ਕਿਲੋ ਬੋਲਾ ਹੁਣ ਹਾਜ਼ਰ ਆ।
ਤੇ ਦੁੱਧ ਕਿੰਨਾ ਦੇ ਦੂਗੀ?
ਦੁੱਧ 14 ਸੇਰ ਜਮਾ ਖੁੱਲਾ ਦਊ, ਜਿੱਦੇ 25 ਦਿਨਾਂ, 20 ਤੋਂ 25 ਦਿਨਾਂ ਦੀ।
ਓਕੇ ਜੀ। ਤੇ ਕੱਦ ਕਾਠ ਫੁੱਲ, ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ, ਮਗਰ ਕੱਟੀ ਤੇ ਇੱਧਰ ਮਗਰ ਵੱਛੀ, ਚਾਰ ਚੰਨ ਲੱਗੇ ਪਏ। ਤੇ ਨੰਬਰ ਬਾਈ ਫੇਰ ਬੋਲੀ।
ਨੰਬਰ ਆਪਣਾ ਹੈਗਾ 97796 ਜੀ 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਧੰਨਵਾਦ ਜੀ।